ਮੇਰਾ ਭਰਾ ਹੀ ਛੋਟਾ ਜੀ, ਚਾਚਾ ਜੀ ਦਾ ਮੁੰਡਾ।
ਲੱਗਿਆ ਕਾ ਲੱਗਿਆ ਕਾਰਨ ਦਾ ਪਤਾ ਕਿਸ ਤਰ੍ਹਾਂ ਦੀ ਮੌਤ ਹੋਈ?
ਮੌਤ ਜੀ ਇੱਥੋਂ ਘਰ ਛੱਡਣ ਆਇਆ ਸੀ ਪਹਿਲਾਂ ਪਿਤਾ ਜੀ ਨੂੰ ਛੱਡ ਕੇ, ਫਿਰ ਵਾਪਸ ਮਾਤਾ ਜੀ ਨੂੰ ਲੈਣ ਗਿਆ ਮੁਕੇਰੀਆਂ। ਮੁਕੇਰੀਆਂ ਜਾ ਰਿਹਾ ਸੀਗਾ ਲੈਣ ਤੇ ਗੱਡੀ ਵਾਲੇ ਨੇ ਪਿੱਛੇ ਮਾਰਤੀ ਗੱਡੀ, ਪਿੱਛੋਂ ਮਾਰੀ ਗੱਡੀ ਉਹਦੇ 'ਚ, ਤੇ ਮੌਕੇ ਤੇ ਹੀ ਔਨ the spot ਉਹਦੀ ਡੈਥ ਹੋ ਗਈ।
ਇਹ ਕੀ ਨਾਮ ਸੀ ਨੌਜਵਾਨ ਦਾ?
ਨੌਜਵਾਨ ਦਾ ਨਾਂ ਹੀ ਨੀਰਜ ਕਲਸੀ, ਪਿੰਡ ਦਗਨ ਸੀਗਾ ਜੀ।
ਕਿਹੜਾ ਪਿੰਡ ਸੀ? ਹੁਣ ਕੋਈ ਲੱਗਿਆ ਪਤਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਮੌਕੇ ਤੇ ਪੁੱਜ ਕੇ ਗੱਡੀ ਵੀ ਦੇਖ ਲਈ ਹੈ, ਫੜ ਲਈ ਹੈ ਆਪਾਂ। ਹੁਣ ਆਪਾਂ ਇੱਥੇ Hajipur ਆਏ ਹਾਂ ਥਾਣੇ, ਇੱਥੇ ਦੇਖਦੇ ਮੌਕੇ ਤੇ ਕੀ ਕਾਰਵਾਈ ਕਰਦੇ ਕੀ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਨਸਾਫ ਦੀ ਕਰਦੇ ਜੀ, ਬੰਦੇ ਨੂੰ ਫੜੋ ਔਰ ਜੇਲ੍ਹ ਚ ਪਾਓ।
ਇਹਦੇ ਇਹਦੇ ਨੌਜਵਾਨ ਦੇ ਪਰਿਵਾਰ ਵਿੱਚ ਕੌਣ ਕੌਣ ਹੈ?
ਇੱਕ ਪਿਤਾ ਹੈ, ਮਾਤਾ ਨੇ, ਦੋ ਭੈਣਾਂ ਨੇ।
ਹਾਂਜੀ। ਇਹ ਇਕੱਲਾ ਸੀ ਘਰ 'ਚ?
ਕੱਲਾ ਕੱਲਾ ਜੀ ਕਮਾਣੇ ਵਾਲਾ, ਕੱਲਾ ਕੱਲਾ ਜੀ, ਕੱਲਾ ਕੱਲਾ ਜੀ ਸੀ ਕਮਾਉਣ ਵਾਲਾ।
ਤਾਂ ਹੁਣ ਤਾਂ ਪਿਤਾ ਜੀ ਤਾਂ ਦੱਸਦੇ ਬਿਮਾਰ ਰਹਿੰਦੇ ਨੇ।
ਪਿਤਾ ਜੀ ਬਿਮਾਰ ਰਹਿੰਦੇ, ਹਾਰਟ ਦੇ ਪੇਸ਼ੈਂਟ ਨੇ, ਕੁਛ ਨਹੀਂ ਹੁੰਦਾ ਉਹਨਾਂ ਤੋਂ।
ਠੀਕ ਹੈ।
ਠੀਕ ਹੈ।
ਅਸਲ ਦੇ ਵਿੱਚ ਅ, ਲੜਕਾ ਜਿਹੜਾ ਆਪਣੇ ਨੀਰਜ ਕਲਸੀ ਹੈ, ਇਹਦੇ ਮੰਮੀ ਦੇ ਤੇ ਤਾਇਆ ਜੀ ਕਿਤੇ ਕੱਲ੍ਹ ਕਿਤੇ ਮੈਰਿਜ ਤੇ ਗਏ ਸੀ। ਉੱਥੋਂ ਉਹਦੀ ਮੰਮੀ ਨੇ ਫੋਨ ਕੀਤਾ ਵੀ ਅਸੀਂ ਆਪਣੇ ਰਿਸ਼ਤੇਦਾਰਾਂ ਦੀ ਗੱਡੀ ਵਿੱਚ ਆ ਰਹੇ ਹਾਂ ਤੇ ਅਸੀਂ ਉੱਥੇ ਕਮਲੂਹ ਮੋੜ ਤੇ ਨੇੜੇ ਤੇੜੇ ਖੜਾਂਗੇ, ਤੁਸੀਂ ਸਾਨੂੰ ਲੈ ਜਾਓ ਆ ਕੇ। ਇਹ ਉੱਥੇ ਕਮਲੂਹ ਮੋੜ ਤੇ ਖੜ੍ਹ ਕੇ ਮੈਸੇਜ ਨੇ ਪਹਿਲਾਂ ਲਵਾਇਆ ਸੀ। ਲੜਕਾ ਇਹਨਾਂ ਦਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀ। ਜਦੋਂ ਇਹ ਕਮਲੂਹ ਪਿੰਡ ਦੇ ਨੇੜੇ ਨਜ਼ਦੀਕ ਪੁੱਜਾ ਤਾਂ ਪਿੱਛੋਂ ਇੱਕ ਗੱਡੀ ਬਰੀਜਾ, ਨੰਬਰ ਉਹਦਾ ਸੀ ਪੀ ਬੀ ਪੈਂਤੀ ਏ ਡੀ ਬਾਈ ਬਾਈ, ਉਹ ਪਿੱਛੋਂ ਹਿੱਟ ਕਰਕੇ ਐਕਸੀਡੈਂਟ ਕਰਤਾ। ਉਹਦੇ ਨਾਲ ਹਿੱਟ ਕਰਨ ਦੇ ਨਾਲ ਮੁੰਡਾ ਰੋਡ ਦੇ ਉੱਪਰ ਡਿੱਗ ਗਿਆ, ਜਿਸ ਨਾਲ ਉਹਦੀ ਮੁੰਡੇ ਦੀ ਮੌਕੇ 'ਤੇ ਮੌਤ ਹੋ ਗਈ। ਉਹਦੀ ਫਿਰ ਡੈੱਡ ਬੋਡੀ ਚੁਕਾ ਕੇ ਉੱਥੇ ਰਖਾਈ ਸਿਵਲ ਹਸਪਤਾਲ ਮੁਕੇਰੀਆਂ, ਤੇ ਅੱਜ ਅਸੀਂ ਇਹਨਾਂ ਦੇ ਘਰਦਿਆਂ ਦੇ ਬਿਆਨ ਲਿਖ ਕੇ ਤੇ ਉਹ ਜੋ ਵੀ ਬਣਦੀ ਕਾਰਵਾਈ ਕਰ ਰਹੇ ਹਾਂ।
ਇਹ ਨੌਜਵਾਨ ਦੀ ਪਹਿਚਾਣ ਹੋਈ?
ਹਾਂਜੀ ਹਾਂਜੀ, ਨਾਮ ਦੀ ਪਛਾਣ ਹੋ ਗਈ। ਉਹਦਾ ਨਾਮ, ਲੜਕੇ ਦਾ ਨਾਮ ਆਪਣੇ ਜੀ ਨੀਰਜ ਕਲਸੀ, ਸਨ of Desraj, ਪਿੰਡ ਦਗਨ।
ਜਿਹੜਾ ਗੱਡੀ ਜਿਹੜਾ ਚਲਾ ਰਿਹਾ ਸੀਗਾ ਉਹਨੂੰ ਕਾਬੂ ਕਰ ਲਿਆ?
ਅਹ ਨਹੀਂ ਸਰ, ਅਹ ਗੱਡੀ ਵਾਲਾ ਤਾਂ ਮੌਕੇ 'ਤੇ ਦੌੜ ਗਿਆ ਸੀ, ਫਿਰ ਵੀ ਗੱਡੀ ਹੀ ਕਾਬੂ ਕਰ ਲਈ ਉਹਦੀ।
ਅਗਲੀ ਕਾਰਵਾਈ।
ਅਗਲੀ ਗੱਲ ਸਰ, ਮੁਕੱਦਮਾ ਦਰਜ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।